Gurpreet Singh Bhullar ਜਿਹੜੇ ਨੇ ਮੌਕੇ ਤੇ ਪਹੁੰਚੇ ਨੇ। ਤਾਂ ਭੁੱਲਰ ਸਾਹਿਬ, ਜੀ ਕੀ ਜਾਣਕਾਰੀ ਤੁਹਾਨੂੰ ਮਿਲੀ ਹੈ ਤੁਹਾਡੇ ਅਫਸਰਾਂ ਵੱਲੋਂ ਕਿ ਇਹ ਸਾਰੇ ਮਾਮਲੇ ਦੀ ਜਿਹੜੀ ਜਾਂਚ ਹੁਣ ਕਿੱਥੋਂ ਤੱਕ ਪਹੁੰਚੀ ਹੈ ਜੀ?
ਦੇਖੋ, ਮੈਂ ਤਾਂ ਪਹਿਲਾਂ ਹੀ ਤੁਹਾਡੇ ਨਾਲ ਸ਼ੇਅਰ ਕਰ ਚੁੱਕਿਆ ਕਿ ਬੜੀ ਅਲਰਟਨੈਸ ਦਾ ਮੁਜ਼ਾਹਰਾ ਕੀਤਾ ਸਾਡੀ ਪੁਲਿਸ ਫੋਰਸ ਨੇ ਔਰ ਸਾਡੇ ਮੁਲਾਜ਼ਮਾਂ ਦੀ ਅਲਰਟਨੈਸ ਔਰ ਪ੍ਰੈਜ਼ੈਂਸ ਆਫ ਮਾਈਂਡ ਕਰਕੇ ਹੀ ਸਾਰਾ ਹੱਥ ਜਿਹੜਾ ਅਟੈਂਪਟ ਸੀਗੀ ਉਹ ਫੋਇਲ ਕੀਤੀ ਗਈ ਹੈ ਔਰ ਇਹਦੇ 'ਚ ਨਰਾਇਣ ਸਿੰਘ ਚੌੜਾ ਨੂੰ ਗ੍ਰਿਫਤਾਰ ਕਰ ਲਿਆ ਗਿਆ, FIR ਦਰਜ ਕੀਤੀ ਗਈ ਹੈ ਔਰ ਉਹਦੀ ਇਨਵੈਸਟੀਗੇਸ਼ਨ ਡੀਪਲੀ ਕੀਤੀ ਜਾ ਰਹੀ ਹੈ।
ਸਰ, ਨਰਾਇਣ ਸਿੰਘ ਚੌੜਾ ਹੈ, ਇਹਦਾ ਪਿਛਲਾ ਰਿਕਾਰਡ ਜਿਹੜਾ ਕੀ ਹੈ ਸਰ, ਜੇ ਦੱਸ ਸਕੋ ਤੇ?
ਪੁਰਾਣੇ ਕ੍ਰਿਮੀਨਲ ਕਾਫੀ ਇਹਦੇ ਖਿਲਾਫ ਐਕਸਪਲੋਸਿਵ ਦੇ ਐਕਟ ਦੇ, ਆਰਮਜ਼ ਐਕਟ ਦੇ ਕਾਫੀ ਮੁਕੱਦਮੇ ਦਰਜ ਨੇ ਜੀ।
ਤਾਂ ਸਰ, ਇਸ ਦੇ ਮਾਮਲੇ ਦੇ ਵਿੱਚ ਹੁਣ ਜਿਹੜੀ ਹੈ ਕਿਹੜੀ ਕਿੱਥੇ ਕੀ ਮਾਮਲਾ ਦਰਜ ਕੀਤਾ ਗਿਆ, ਕਿਹੜੀਆਂ ਧਾਰਾਵਾਂ ਤਹਿਤ?
ਜੋ ਇਹਨੇ ਐਕਸ਼ਨ ਕੀਤਾ ਜੀ, ਅਟੈਂਪਟ ਟੂ ਮਰਡਰ ਵੀ ਹੈ ਤੇ ਆਰਮਜ਼ ਐਕਟ ਵੀ ਹੈ ਜੀ।
ਸਰ, ਸ਼ੁਰੂਆਤੀ ਤੌਰ ਤੇ ਜਿਹੜੀ ਪੁੱਛਗਿੱਛ ਹੋਈ ਹੈ ਉਸ ਦੇ ਵਿੱਚ ਇਹਨੇ ਮੋਟਿਵ ਦੱਸਿਆ ਕਿ ਕੀ ਮੋਟਿਵ ਸੀ ਕੀ?
ਦੇਖੋ, ਅਸੀਂ ਅਜੇ ਕਲੀਅਰ ਕਰ ਰਹੇ ਹਾਂ, ਸਾਡੀ ਟੀਮ ਉਹਨੂੰ ਸੀਨੀਅਰ ਅਫਸਰ ਪੁੱਛਗਿੱਛ ਕਰ ਰਹੇ ਨੇ, ਉਸ ਤੋਂ ਬਾਅਦ ਹੀ ਤੁਹਾਡੇ ਨਾਲ ਸ਼ੇਅਰ ਕਰ ਸਕਦੇ ਹਾਂ।
ਸੀਪੀ ਸਾਹਿਬ, ਕਿਹੜਾ ਵੈਪਨ ਸੀਗਾ, ਕੰਟਰੀ ਮੇਡ ਸੀ ਜਾਂ ਇੰਪੋਰਟਡ ਸੀ?
ਲੱਗਦਾ ਕੰਟਰੀ ਮੇਡ ਹੈ ਜੀ, ਪਰ ਫਿਰ ਵੀ ਅਸੀਂ ਇੱਕ ਵਾਰ ਚੈੱਕ ਕਰ ਲਿਆ ਕਿਉਂਕਿ ਬਹੁਤ ਅਰਲੀ ਅਜੇ ਹੈਗਾ, ਸਾਰੀ ਚੀਜ਼ ਦੀ ਤਹਿਕੀਕਾਤ ਕੀਤੀ ਜਾ ਰਹੀ ਹੈ।
ਸਰ, ਇਹ ਇਕੱਲਾ ਸੀ ਜਾਂ ਕੋਈ ਸਾਥੀ ਵੀ ਇਹਦੇ ਬਾਰੇ ਕੋਈ ਪਤਾ ਲੱਗਾ?
ਅਜੇ ਤੱਕ ਤਾਂ ਕੱਲੀ ਗੱਲ ਆਈ ਜੀ, ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਸਾਰੀ, ਜੋ ਵੀ ਐਂਗਲ ਇਹਦੇ ਚ ਆਏਗਾ ਤੁਹਾਡੇ ਨਾਲ ਸ਼ੇਅਰ ਕਰਾਂਗੇ, ਇਨਵੈਸਟੀਗੇਸ਼ਨ ਦਾ ਜੋ ਵੀ ਅੱਗੇ ਪ੍ਰੋਗਰੈਸ ਕਰੇਗੀ।
ਸੀਪੀ ਸਾਹਿਬ, ਟੋਟਲ ਜਿਹੜੇ ਤੁਸੀਂ ਜਿਵੇਂ ਬਿਲਕੁਲ ਸਹੀ ਗੱਲ ਹੈ ਕਿ ਅੰਦਰ darbar sahib ਦੇ ਅੰਦਰ ਪੁਲਿਸ ਦੇ ਮੁਲਾਜ਼ਮ ਡਿਊਟੀ ਕਰਨ ਨਹੀਂ ਜਾ ਸਕਦੇ, ਪਰ ਬਾਹਰ ਵਾਲੇ ਪਾਸੇ ਕਿੰਨੇ ਮੁਲਾਜ਼ਮ ਜਿਹੜੇ ਸੀ ਇੱਥੇ ਤੁਸੀਂ ਡਿਪਲੋਏ ਕੀਤੇ ਸੀਗੇ ਸਰ? ਜੇ ਤਾਂ
ਅਸੀਂ ਇੱਕ AIG level ਦੇ ਆਫੀਸਰ ਇੰਚਾਰਜ ਸੀਗੇ ਜੀ ਔਰ ਇਹਦੇ ਤੋਂ ਨਾਲ ਦੋ ਐਸਪੀਜ਼, ਦੋ ਡੀਐਸਪੀਜ਼ ਔਰ 175 ਸਿਵਲ ਡਰੈਸ ਦੇ ਵਿੱਚ ਮੁਲਾਜ਼ਮ ਇੱਥੇ ਡਿਪਲੋਇਡ ਸੀ। ਜੇ ਆਪਾਂ ਮੁਲਾਜ਼ਮਾਂ ਦੀ ਪ੍ਰੈਜ਼ੈਂਸ ਆਫ ਮਾਈਂਡ ਦੀ ਗੱਲ ਕਰੀਏ, ਉਹਦੇ ਵਿੱਚ ਰਿਸ਼ਪਾਲ ਸਿੰਘ, ਜਸਬੀਰ ਸਿੰਘ ਤੇ ਪਰਮਿੰਦਰ, ਇਹਨਾਂ ਤਿੰਨਾਂ ਨੇ ਬੜਾ ਇਮੀਡੀਏਟ ਐਕਸ਼ਨ ਲੈਂਦੇ ਹੋਏ ਸਾਰੀ ਇਹ ਜਿਹੜੀ ਅਟੈਂਪਟ ਉਹਨੂੰ ਫੋਇਲ ਕੀਤਾ।
ਪਾਰਟੀ ਲੈਵਲ ਤੇ ਸਰ ਕੋਈ ਇਹਨਾਂ ਨੇ ਤੁਹਾਡੇ ਨਾਲ ਅਪਰੋਚ ਕੀਤੀ, ਸ਼ਿਕਾਇਤ ਕੀਤੀ ਕੋਈ?
ਨਹੀਂ, ਮੈਂ ਅਜੇ ਤਾਂ ਮਤਲਬ ਇਨਵੈਸਟੀਗੇਸ਼ਨ 'ਚ ਹੀ ਆ ਸੀ ਔਰ ਮੌਕੇ ਤੇ ਸਿਕਿਉਰਿਟੀ ਨੂੰ ਰਿਵਿਊ ਕਰ ਰਹੇ ਹਾਂ ਔਰ ਅਸੀਂ ਪੂਰੇ ਪੁਖਤਾ ਇੰਤਜ਼ਾਮ ਨੇ ਔਰ ਵੀ ਆਰ ਸ਼ੋਰ ਕਿ ਬਿਲਕੁਲ ਠੀਕ ਰਹੇਗਾ ਸਾਰਾ।
ਠੀਕ ਹੈ ਸਰ। ਤਾਂ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਤੁਰੰਤ ਮੌਕੇ ਤੇ ਪਹੁੰਚੇ ਨੇ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸਿੱਧੀਆਂ ਅੰਮ੍ਰਿਤਸਰ ਦੀਆਂ। ਤੁਰੰਤ ਇੱਥੇ ਮੌਕੇ ਤੇ ਪਹੁੰਚ ਕੇ ਉਹਨਾਂ ਨੇ ਹੁਣ ਅਕਾਲੀ ਦਲ ਦੇ ਆਗੂ ਵੀ ਜਿਹੜੇ ਨੇ ਉਹ ਵੀ ਉਹਨਾਂ ਨਾਲ ਮਿਲ ਰਹੇ ਨੇ ਔਰ ਜਿਹੜੀ ਜਾਣਕਾਰੀ ਦਿੱਤੀ ਹੈ ਕਿ 175 ਦੇ ਕਰੀਬ ਜਿਹੜੇ ਮੁਲਾਜ਼ਮ ਨੇ ਉਹ ਇੱਥੇ ਡਿਪਿਊਟ ਨੇ ਤੇ darbar sahib ਦੇ ਅੰਦਰ ਕਿਉਂਕਿ ਪੁਲਿਸ ਜਿਹੜੀ ਹੈ ਉਹ ਨਹੀਂ ਜਾ ਸਕਦੀ, ਪਰ ਫਿਰ ਵੀ ਦੋ ਡੀਸੀਪੀ ਪੱਧਰ ਦੇ, ਦੋ ਏਡੀਸੀਪੀ ਪੱਧਰ ਦੇ ਤੇ ਤਮਾਮ ਜਿਹੜੇ ਅਧਿਕਾਰੀ ਨੇ ਉਹ ਇਸ ਕਰਕੇ ਮੌਜੂਦ ਇਸ ਜਗ੍ਹਾ ਤੇ ਡਿਪਲੋਏ ਕੀਤੇ ਗਏ ਨੇ ਤਾਂ ਕਿ ਸੁਰੱਖਿਆ ਦੇ ਲਈ। ਤਾਂ ਹੁਣ ਜਾਂਚ ਜਿਹੜੀ ਹੈ, ਭੁੱਲਰ ਸਾਹਿਬ ਨੇ ਜਿਹੜੀ ਜਾਣਕਾਰੀ ਦਿੱਤੀ ਹੈ ਕਿ ਜਿਹੜਾ ਨਰਾਇਣ ਸਿੰਘ ਚੌੜਾ ਜਿਹੜਾ ਇਹ ਸ਼ਖਸ ਹੈ ਇਸ ਜਗ੍ਹਾ ਦੇ ਉੱਤੇ ਉਸ ਦੇ ਖਿਲਾਫ ਜਿਹੜਾ ਕ੍ਰਿਮੀਨਲ ਰਿਕਾਰਡ ਹੈ ਉਹ ਵੀ ਖੰਗਾਲਿਆ ਜਾ ਰਿਹਾ ਹੈ ਤੇ ਸਾਰੇ ਮਾਮਲੇ ਦੀ ਜਿਹੜੀ ਜਾਂਚ ਕੀਤੀ ਜਾ ਰਹੀ ਹੈ ਕਿ ਆਖਰ ਇਹ ਸਾਰੇ ਘਟਨਾਕ੍ਰਮ ਪਿੱਛੇ ਕਿਸ ਦਾ ਮਕਸਦ ਸੀ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, dainik savera ਟੀਵੀ, ਅੰਮ੍ਰਿਤਸਰ।